ਲਓ ਵੀ ਮਿੱਤਰੋ, ਅੱਜ ਆਪਾਂ ਖੜੇ ਆਂ ਗੋਨਿਆਣਾ ਮੰਡੀ, ਬਿਲਕੁਲ ਬੱਸ ਸਟੈਂਡ ਦੇ ਨੇੜੇ Bansal Fashion Hut ਤੇ। ਤੇ ਆਜੋ ਤੁਹਾਨੂੰ ਬਾਈ ਨਾਲ ਗੱਲਬਾਤ ਕਰਾਉਣੇ ਆਪਾਂ ਵੀ ਕਿਹੜੀ ਕਿਹੜੀ ਬਾਈ ਕੋਲੇ Quality ਹੁੰਦੀ ਹੈਗੀ ਕੱਪੜਿਆਂ ਦੀ ਤੇ ਸਸਤੇ ਆ ਕਿ ਕੀ ਹਿਸਾਬ ਕਿਤਾਬ ਆ। ਤੇ ਇੱਕ ਮੈਂ ਗੱਲ ਹੋਰ ਕਹਿ ਦਿਆਂ ਵੀ ਤੁਸੀਂ ਸ਼ੋਰੂਮਾਂ 'ਚ ਵੱਡਿਆਂ 'ਚ ਲੀੜੇ ਲਵਾ ਚੁੱਕੇ ਹੋਵੋਗੇ, ਕਿਉਂਕਿ ਉੱਥੇ ਹਰ ਇੱਕ ਚੀਜ਼ ਦਾ ਫਿਕਸ ਰੇਟ ਹੁੰਦਾ ਤੇ Quality ਉਹੀ ਦੇਵਾਂਗੇ ਆਪਾਂ ਅੱਜ। ਤੇ ਆਜੋ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਅੰਦਰ। ਆ ਜਾਓ ਜੀ।
ਕੀ ਹਾਲ ਆ?
ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਬਾਈ ਜੀ।
ਨਾਂ ਕੀ ਹੈ ਬਾਈ ਆਪਣਾ?
ਵਿੱਕੀ ਹੈ ਵੀਰੇ ਮੇਰਾ ਨਾਂ।
ਇੱਕ ਵਾਰੀ ਪ੍ਰੋਪਰ ਆਪਣੀ ਲੋਕੇਸ਼ਨ ਦੱਸ ਦਿਓ।
ਗੋਨਿਆਣਾ ਮੰਡੀ ਬੱਸ ਸਟੈਂਡ ਵੀਰੇ, ਗੋਬਿੰਦ ਸਵੀਟ ਹਾਊਸ ਦੇ ਸਾਹਮਣੇ ਵੀਰੇ, ਮਾਰ ਰੋਡ।
ਅੱਛਾ ਬਈ, ਓਕੇ ਵੀਰੇ। ਬਈ ਆਪਣੇ ਕੋਲ ਇੱਕ ਤਾਂ ਜੈਂਟਸ ਦਾ ਹੀ ਆਪਣੇ ਕੋਲੇ ਜਿਹੜਾ ਉਹ।
ਹਾਂ, ਜੈਂਟਸ ਹੀ ਹੈ ਬਈ ਆਪਾਂ ਸਾਰੇ ਕੋਲੇ ਆਪਣੇ ਕੋਲੇ।
ਅੱਛਾ, ਕਿਹੜੀ ਕਿਹੜੀ Quality ਹੁੰਦੀ ਆਪਣੇ ਕੋਲੇ?
Quality ਵੀਰੇ ਫੁੱਲ ਗਾਰੰਟੀ ਵਾਲੀ ਹੁੰਦੀ ਹੈ, ਵਧੀਆ Quality ਹੁੰਦੀ ਵੀਰੇ ਆਪਣੇ ਕੋਲੇ।
ਅੱਛਾ, ਸਾਰਾ ਕੁਝ ਜੀਨ ਹੋ ਗਈ, ਫਾਰਮਲ ਹੋ ਗਈ, ਟੀ ਸ਼ਰਟਾਂ ਹੋ ਗਈਆਂ, ਸ਼ਰਟਾਂ ਹੋ ਗਈਆਂ, ਲੋਰਾਂ।
ਹਾਂਜੀ ਬਾਈ ਜੀ, ਟੀ ਸ਼ਰਟਾਂ ਹੋ ਗਈਆਂ, ਲੋਅਰਾਂ ਹੋ ਗਿਆ ਵੀਰੇ, ਸ਼ਰਟਾਂ ਹੋ ਗਈਆਂ। ਹਾਂਜੀ ਬਾਈ ਜੀ।
ਤੇ ਕਰੀ ਆਪਾਂ ਇਧਰੋਂ ਲੱਗ ਜੀਏ, ਰੇਟ ਦੱਸ ਦਈਏ ਆਪਾਂ। ਫਾਰਮਲ ਦਾ ਰੇਟ ਦੱਸ ਦਿਓ ਵੀ।
ਹਾਂਜੀ ਬਾਈ ਜੀ। ਵੀਰੇ ਇਹ ਬਾਜ਼ਾਰ ਚ ਸਾਢੇ ਸੱਤ ਸੌ ਵੇਚਦੇ ਆ, ਆਪਾਂ ਪੰਜ ਸੌ ਦਿੰਦੇ ਆ ਵੀਰੇ, ਫੁੱਲ ਗਾਰੰਟੀ ਚ ਵੀਰੇ।
ਸਾਢੇ ਸੱਤ ਸੌ, ਪੰਜ ਸੌ ਦਿਓਗੇ। Quality ਉਹੀ ਹੋਊਗੀ, ਕੋਈ ਇਹਦੀ ਉਹ ਕਲਰ ਕੋਲਰ ਨਿਕਲ ਜਾਏਗਾ?
Quality ਫੁੱਲ ਆ ਵੀਰੇ, ਫੁੱਲ। ਹਾਂਜੀ ਵੀਰੇ, ਫੁੱਲ ਗਾਰੰਟੀ ਆ ਵੀਰੇ, ਪੀਸ ਵਾਪਸ ਆਪਣਾ।
ਅੱਛਾ ਅੱਛਾ ਬਈ, ਠੀਕ ਹੈ।
ਹਾਂਜੀ ਬਾਈ ਜੀ।
ਉਦੋਂ ਬਾਅਦ ਆਹ ਵੀ ਫਾਰਮਲ ਆ ਗਈ ਵੀਰੇ,
ਇਹ ਵੀ ਫਾਰਮਲ ਆ, ਇਹ ਬਈ ਸਾਢੇ ਚਾਰ ਸੌ ਦੀ ਆ, ਇਹ ਚਾਰ ਸੌ ਦੀ ਫੁੱਲ ਗਾਰੰਟੀ ਇਹਦੀ ਵੀ ਹੈ ਬਾਈ।
ਯਾਨੀ ਕਿ ਵੀ ਸਵਾਈ ਦੇ ਰੇਟ 'ਚ ਪੈਂਟ ਮਿਲ ਜੂ।
ਪੈਂਟ ਮਿਲ ਜੂ ਬਾਈ ਜੀ।
ਅੱਛਾ ਬਈ, ਇਹ ਜੀਨ ਆ ਗਈ ਬਈ। ਇਹ ਤਾਂ ਬਈ ਆਮ ਜੇ ਆਪਾਂ ਸ਼ੋਰੂਮ 'ਚ ਲੱਗੇ ਘੱਟੋ ਘੱਟ ਹਜ਼ਾਰ ਗਿਆਰਾਂ ਸੌ ਦੀ ਮਿਲਦੀ ਹੈ, ਤੇ ਤੁਸੀਂ ਕਿੰਨੇ ਦੀ ਦਿਓਗੇ?
ਹਾਂਜੀ ਬਾਈ ਜੀ, ਹੈਗੀ ਆ ਬਾਈ ਜੀ। ਆਪਾਂ ਸਾਢੇ ਛੇ ਸੌ ਦਿੰਦੇ ਆ ਬਾਈ ਜੀ।
ਸਾਢੇ ਛੇ ਸੌ।
ਹਾਂਜੀ ਬਾਈ ਜੀ।
ਅੱਛਾ, ਕੋਈ ਉਹ ਤਾਂ ਨਹੀਂ ਹੁੰਦੀ ਫਿੱਟਦੀ ਇਹ ਤਾਂ ਨਹੀਂ?
ਹਾਂਜੀ ਹਾਂਜੀ ਸਰ। ਬਾਈ ਪੀਸ ਵਾਪਸ ਆਪਣਾ।
ਪੀਸ ਵਾਪਸ ਲਓਗੇ, ਨਵਾਂ ਦੇ ਦੋਗੇ?
ਹਾਂਜੀ ਬਾਈ, ਨਵਾਂ ਦੇਵਾਂਗੇ ਬਾਈ ਜੀ।
ਅੱਛਾ, ਰਿਪਲੇਸ ਕਰ ਦੋਗੇ।
ਹਾਂਜੀ ਬਾਈ ਜੀ।
ਤੇ ਟੀ-ਸ਼ਰਟ ਆ ਗਈਆਂ ਵੀਰੇ ਇੱਧਰ
ਟੀ ਸ਼ਰਟ ਹੈ ਬਾਈ ਸਾਢੇ ਤਿੰਨ ਸੌ ਦੀ ਆ।
ਸਾਢੇ ਤਿੰਨ ਸੌ ਦੀ। ਤੇ ਜੇ ਕੋਈ, ਅੱਛਾ, ਜੇ ਤਿੰਨ ਲਵੇ ਕੋਈ ਹਜ਼ਾਰ ਦੀਆਂ ਤਿੰਨ ਦੇ ਦੋਗੇ?
ਹਾਂਜੀ ਬਾਈ, ਜਿਹੜੀ ਬਾਜ਼ਾਰ ਸਾਢੇ ਪੰਜ ਸੌ ਵਿਕੀ ਜਾਂਦੀ ਆ। ਹਾਂਜੀ ਬਾਈ, ਤਿੰਨ ਬਾਈ ਹਜ਼ਾਰ ਦੇ ਤਿੰਨ ਆ। ਹਾਂਜੀ ਬਾਈ ਜੀ।
ਅੱਛਾ, ਦਾ ਇੱਕ ਵਾਰੀ ਦਿਖਾ ਦੇ ਬਾਈ।
ਲਓ ਬਾਈ ਜੀ, ਚੈੱਕ ਕਰੋ ਪੀਸ ਪਹਿਲਾਂ।
ਇਹ ਉਹ ਡਾਊਨ ਸ਼ੋਲਡਰ ਆ ਗਈ, ਡਾਊਨ ਸ਼ੋਲਡਰ।
ਡਾਊਨ ਸ਼ੋਲਡਰ ਬਾਈ ਜੀ। ਹਾਂਜੀ ਬਾਈ ਜੀ।
ਅੱਛਾ,
ਇੱਕ ਬਾਈ ਆਹ ਚੀਜ਼ ਆਈ ਆ ਕਾਲਰ ਵਾਲੀ, ਇਹ ਬਾਜ਼ਾਰ ਚ ਵਿਕੀ ਸਾਢੇ ਪੰਜ ਸੌ ਦੀ ਬਾਈ, ਆਪਾਂ ਸਾਢੇ ਚਾਰ ਸੌ ਵੇਚਦੇ ਆ ਬਾਈ।
ਕਾਲਰ ਵਾਲੀ ਸਾਢੇ ਪੰਜ ਸੌ ਦੀ, ਸਾਢੇ ਚਾਰ ਸੌ।
ਫੁੱਲ ਗਾਰੰਟੀ ਦੂੰਗਾ ਇਹਦੀ ਬਾਈ, ਰੰਗ ਦੀ ਫੁੱਲ ਗਾਰੰਟੀ ਆ, ਕੱਪੜੇ ਦੀ ਫੁੱਲ ਗਾਰੰਟੀ ਆ।
ਅੱਛਾ ਵੀ,
ਬੋਰ ਆ ਗਿਆ, ਪੀਸ ਵਾਪਸੀ ਆ ਬਾਈ।
ਠੀਕ ਹੈ। ਸਟਾਕ ਪੂਰਾ, Design ਪੂਰੇ ਆ।
ਫੁੱਲ Design ਪੂਰੇ ਫੁੱਲ ਬਾਈ।
ਅੱਛਾ ਬਈ, ਗਾਹਾਂ ਲੋਰਾਂ,
ਲੋਰਾਂ ਦਾ ਵੀ ਫੁੱਲ ਬ੍ਰਾਂਡ ਆ। ਆਹ ਦੇਖੋ ਬਾਈ, ਚੈੱਕ ਕਰੋ,
ਇਹ ਉਹ ਜਿਹੜੀਆਂ ਬੂਟ ਕੱਟ ਆ ਗਈਆਂ, ਬੂਟ ਕੱਟ ਲੋਰਾਂ।
ਇਹ ਬੂਟ ਕੱਟ ਆ ਬਾਈ। ਹਾਂਜੀ ਬਾਈ, ਪੋਲੋ ਦੀ ਲੋਅਰ ਆ ਵੀਰੇ, ਫੁੱਲ ਗਾਰੰਟੀ ਆ।
ਅੱਛਾ ਬਈ,
ਇਹ ਬਾਜ਼ਾਰ ਚ ਸਾਢੇ ਸੱਤ ਸੌ ਸਾਢੇ ਅੱਠ ਸੌ ਵਿਕੀ ਜਾਂਦੀ ਆ, ਆਪਾਂ ਸਾਢੇ ਪੰਜ ਸੌ ਦੀ ਦਿੰਦੇ ਬਾਈ।
ਵਿਕਦੀ ਆ ਵੀਰੇ। ਤੇ ਜੇ ਤਿੰਨ ਲਵੇ ਕੋਈ
ਤਿੰਨ ਬਾਈ ਆਪਾਂ ਪੰਦਰਾਂ ਸੌ ਤਿੰਨ ਦੇ ਦਾਂਗੇ।
ਦੇ ਦੋਗੇ?
ਹਾਂਜੀ ਬਾਈ, ਫੁੱਲ ਗਾਰੰਟੀ ਚ।
ਅੱਛਾ, ਓਕੇ ਵੀਰੇ।
ਤੇ ਇਹ ਸ਼ਰਟ ਆ ਬਾਈ ਆਪਣੇ ਕੋਲੇ, ਇਹ ਬਾਜ਼ਾਰ ਚ ਸਾਢੇ ਪੰਜ ਸੌ ਵਿਕਦੀ ਆ ਬਾਈ, ਆਪਾਂ ਆਪਾਂ ਸਾਢੇ ਤਿੰਨ ਸੌ ਦੀ ਦਿੰਦੇ ਬਾਈ, ਹਜ਼ਾਰ ਦੇ ਤਿੰਨ ਵੀ ਦੇ ਦਾਂਗੇ।
ਤੇ ਗਾਹਾਂ ਸ਼ਰਟ ਦਿਖਾ ਦਿਓ, ਸਾਢੇ ਪੰਜ ਸੌ ਦੀ ਵਿਕਦੀ ਹੈ ਵੀਰੇ। ਅੱਛਾ, ਹਜ਼ਾਰ ਦੀਆਂ ਤਿੰਨ ਦੇ ਦੋਗੇ?
ਹਾਂਜੀ ਬਾਈ, ਜਦੋਂ ਮਰਜ਼ੀ ਆਓ ਬਾਈ ਜੀ, ਆਇਆ ਸ਼ਰਟ ਤੇ।
ਅੱਛਾ, ਠੀਕ ਹੈ। ਗਾਹਾਂ ਆ ਗਈ ਕਾਰਗੋ ਆ ਗਈ,
ਇੱਕ ਆ ਗਈ ਬਾਈ ਕਾਰਗੋ, ਇਹ ਬਈ ਬਾਜ਼ਾਰ ਚ ਵੀ ਗਈ ਆ ਹਜ਼ਾਰ ਗਿਆਰਾਂ ਸੌ ਦੀ, ਆਪਾਂ ਸੱਤ ਸੌ ਦਿੰਦੇ ਆ ਬਾਈ, ਫੁੱਲ ਗਾਰੰਟੀ ਚ ਦਿੰਦੇ ਆ।
ਹਜ਼ਾਰ ਵਿਕਦੀ ਹੈ ਸੱਤ ਸੌ ਦੀ। ਅੱਛਾ,
ਕੱਪੜਾ ਖਰਾਬ ਹੋ ਗਿਆ, ਚੜ ਗਿਆ, ਰੰਗ ਨਿਕਲਿਆ, ਪੀਸ ਵਾਪਸ ਆ ਬਾਈ ਆਪਣਾ। ਤੇ ਪੈਸੇ ਲੈਣੇ, ਪੈਸੇ ਵਾਪਸ ਹੋਏ ਬਾਈ ਆਪਦੇ।
ਇਹ ਕਰੀ ਵੀਰੇ, ਇਹ ਕਰੀ ਇੱਧਰ Design ਦਿਖਾ ਦੇ ਬਈ, ਸ਼ਰਟਾਂ ਦੇ Design ਦਿਖਾ ਦੇ ਸਾਰੀ।
ਆਹ ਦੇਖੋ ਬਾਈ ਡਿਜ਼ਾਈਨ,
ਬਰੀਕ ਡੱਬੀ ਵਾਲੀਆਂ ਆਈਆਂ, ਚੈੱਕ ਵਾਲੇ ਆਈਆਂ, ਪਲੇਨ ਵੀ ਹੋਣਗੀਆਂ।
ਚੈੱਕ ਆ ਗਿਆ, ਪਲੇਨ ਆ ਗਈ ਬਈ।
ਤੇ ਇੱਧਰ ਵੀ ਜੀਨਾ, ਇੱਧਰ ਦਿਖਾ ਦਈਏ ਆਪਾਂ ਜੀਨਾਂ
ਇਹ ਜੀਨ ਆ ਗਈ ਬਈ ਮੇਰੀ। ਇਹ ਜੀਨ ਦੇਖੋ ਬਈ, ਕਾਟੀ ਕਾਟੀ ਬਈ, ਫੁੱਲ ਗਾਰੰਟੀ ਬਈ।
ਪੂਰੀਆਂ ਕੱਟੀ ਫੱਟੀ ਪੂਰੀਆਂ ਸਾਰਾ।
ਇਹ ਬਾਜ਼ਾਰ ਚ ਵਿਕੀ ਜਾਂਦੀ ਆ ਬਈ ਗਿਆਰਾਂ ਬਾਰਾਂ ਸੌ ਰੁਪਏ, ਆਪਾਂ ਵੇਚਦੇ ਆ ਅੱਠ ਸੌ, ਸੱਤ ਸੌ, ਛੇ ਸੌ, ਸਾਢੇ ਛੇ ਸੌ ਵੀਰੇ, ਫੁੱਲ ਗਾਰੰਟੀ ਚ ਨਾਲੇ।
ਹਾਂ, ਅੱਛਾ, ਹਜ਼ਾਰ ਤੋਂ ਥੱਲੇ ਥੱਲੇ ਪੂਰੀ best quality ਦੀਆਂ ਮਿਲ ਜੂ।
best Quality ਹੈ ਬਈ, ਬੈਸਟ ਫੁੱਲ ਗਾਰੰਟੀ ਦੂੰਗਾ ਬਈ।
ਅੱਛਾ ਬਈ,
ਕੋਈ ਕੱਪੜਾ ਪੀਸ ਖਰਾਬ ਹੋ ਗਿਆ, ਆਪਣੇ ਪੈਸੇ ਵਾਪਸ ਆ ਬਈ। ਚੀਜ਼ ਬੈਠੇ ਚੀਜ਼ ਲੈ, ਜੋ ਮਰਜ਼ੀ ਲੈ, ਪੈਸੇ ਲੈਣੇ ਪੈਸੇ ਲੈ ਜਾਓ ਆਪਦੇ।
ਓਕੇ ਵੀਰੇ।
ਵਿਜਿਟ ਆ ਬਈ ਆਪਣਾ। ਇੱਕ ਵੀਰੇ ਆਹ ਚੀਜ਼ ਕਾਰਗੋ ਆ, ਅੱਜ ਕੱਲ ਮੁੰਡੇ ਖੁੰਡੇ ਬਹੁਤ ਪਾਉਂਦੇ ਆ ਬਈ। ਆਹ ਬੂਟ ਕੱਟ ਆ ਬਈ, ਇਹਦਾ ਪਹੁੰਚਾ ਬਹੁਤ ਡਬਲ ਆ। ਇਹੀ ਬਾਜ਼ਾਰ ਚ ਵਿਕੀ ਜਾਂਦਾ ਨੌ ਸੌ ਦੀ, ਹਜ਼ਾਰ ਦੀ, ਆਪਾਂ ਵੇਚਦੇ ਆ ਸੱਤ ਸੌ ਦੀ ਬਈ।
ਅੱਛਾ ਬਈ, ਠੀਕ ਹੈ ਬਈ।
ਫੁੱਲ Quality ਆ ਬਈ, ਟਿੱਪਰ ਲੈਂਡ ਦੀ ਨਾਲੇ ਬਈ।
ਤੇ ਤੇ ਸ਼ੂਜ਼ ਵੀ ਹੁੰਦੇ ਆਪਣੇ ਕੋਲੇ?
ਹੋਰ ਦੱਸੋ, ਸ਼ੂ ਵੀ ਹੁੰਦੇ ਆ ਬਈ, ਤੁਹਾਨੂੰ ਸ਼ੂ ਵੀ ਦਿਖਾਣਾ ਵੀਰੇ।
ਉਹ ਵੀ ਦਿਖਾ ਦਿਓ।
ਸ਼ੂ ਦੇਖੋ ਵੀਰੇ, ਫੁੱਲ ਗਾਰੰਟੀ ਸ਼ੂ ਆ ਬਈ।
ਇਹਦਾ ਕੀ ਰੇਟ ਹੈ ਵੀਰੇ?
ਇਹ ਬਈ ਬਾਜ਼ਾਰ ਚ ਦਾ ਵੇਚਦਾ ਬਈ ਸਾਢੇ ਅੱਠ ਸੌ, ਨੌ ਸੌ, ਆਪਾਂ ਵੇਚਦੇ ਆ ਛੇ ਸੌ ਸਾਰਾ।
ਅੱਛਾ, ਛੇ ਸੌ।
ਫੁੱਲ ਗਾਰੰਟੀ, ਟੋਟਲ ਦੀ ਫੁੱਲ ਗਾਰੰਟੀ ਆ ਵੀਰੇ। ਚੀਜ਼ ਦੇਖੋ ਇਹਦੇ ਚੈੱਕ ਕਰਕੇ,
ਠੀਕ ਹੈ, ਠੀਕ ਹੈ। ਇਹ ਬਈ ਜਿਹੜਾ ਆਪਣਾ ਆਫਰ ਆ, ਇਹ ਰੱਖੜੀ ਦਾ ਤਿਉਹਾਰ ਕਰਕੇ ਆ ਕਿ ਬਾਰਾਂ ਮਹੀਨੇ ਚੱਲੂਗਾ?
ਬਾਰਾਂ ਮਹੀਨੇ ਫੁੱਲ ਗਾਰੰਟੀ ਚ ਦੇ ਦੂੰਗਾ ਬਈ ਮੈਂ।
ਬਾਰਾਂ ਮਹੀਨੇ ਚੱਲੂਗਾ।
ਹਾਂਜੀ ਬਈ। ਇੱਕ ਮੇਰੀ ਗੱਲ ਹੋਰ ਆ ਬਈ, ਮੈਂ ਜ਼ਿਆਦਾ ਕਹਾਉਂਦਾ ਨਹੀਂ, ਠੀਕ ਆ।
ਅੱਛਾ,
ਪੈਂਟ ਚੋਂ ਮੇਰੀ ਸੌ ਹੋਊਗੀ, ਸ਼ਰਟ 'ਚ ਮੈਂ ਪੰਜਾਹ ਰੁਪਏ ਬਈ। ਦਸ ਕੇ ਰੇਟ ਕਹੂੰਗਾ, ਬਿੱਲ ਦਿਖਾਊਂਗਾ ਚੀਜ਼, ਕੋਈ ਦੁਕਾਨ ਤੇ ਬਿੱਲ ਨਹੀਂ ਦਿਖਾਉਂਦਾ ਬਈ, ਬਹੁਤ ਸੋਹਣਾ ਬਈ।
ਵੀ ਬਹੁਤ ਥੋੜਾ ਮਾਰਜਨ ਰੱਖਿਆ ਹੋਇਆ। ਅੱਛਾ ਅੱਛਾ ਜੀ। ਤੇ ਇੱਕ ਬਈ ਹੁਣ ਕਾਲਜ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਸਟਾਰਟ ਹੋ ਗਏ, ਤੇ ਮੁੰਡੇ ਖੁੰਡੇ ਪਹੁੰਚੋ ਫਿਰ ਇੱਥੇ ਗੋਨਿਆਣੇ ਮੰਡੀ 'ਚ। ਆਪਾਂ ਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਨਾ ਆਪਾਂ ਨੂੰ ਭੁੱਚੋ ਮੰਡੀ ਜਾਣ ਦੀ ਲੋੜ ਆ, ਨਾ ਆਪਾਂ ਨੂੰ ਰਾਮਪੁਰੇ ਜਾਣ ਦੀ ਲੋੜ ਆ, ਤੇ ਨਾ ਹੀ ਆਪਾਂ ਨੂੰ ਲੀੜੇ ਲਹਾਉਣ ਦੀ ਲੋੜ ਆ ਵੱਡੇ ਸ਼ੋਰੂਮਾਂ 'ਚ, ਕਿਉਂਕਿ ਜਿਹੜੀ best quality ਆ ਉਹ ਛੋਟੀਆਂ ਦੁਕਾਨਾਂ 'ਚ ਵੀ ਮਿਲ ਜਾਂਦੀ ਹੈਗੀ। ਬਸ ਆਪਾਂ ਨੂੰ ਵੈਸੇ ਹੁੰਦਾ ਵੀ ਆਪਾਂ ਉਹ ਸ਼ੋਰੂਮ 'ਚ ਜਾ ਕੇ ਤੇ ਉੱਥੇ ਆਪਾਂ ਜਿੰਨੇ ਮੰਗਦੇ ਆ ਉਹ ਉਨੇ ਹੀ ਆਪਾਂ ਦੇ ਕੇ ਆ ਜਾਂਦੇ ਆ। ਤੇ ਇੱਕ ਬਈ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਬਈ ਅਠਾਸੀ ਤਿੰਨ ਸਤੱਤਰ ਅਠੱਤੀ ਅੱਠ ਸੌ ਛੇ ਵੀਰੇ।
ਓਕੇ ਵੀਰੇ, ਬਹੁਤ ਬਹੁਤ ਧੰਨਵਾਦ। ਤੇ ਇੱਕ ਤੁਸੀਂ ਮਾਣ ਜ਼ਰੂਰ ਰੱਖਣਾ ਜੇ ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾ ਹੈਗਾ।
ਓਕੇ ਬਾਈ ਜੀ, ਫੁੱਲ ਗਾਰੰਟੀ ਦੂੰ ਵੀਰੇ, ਨਾਲ ਚੀਜ਼ ਵੀ ਦੂੰਗਾ। ਹੋਰ ਦੱਸੋ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਆਪਣੀ।
ਉਹ ਅੱਛਾ, ਕੀ ਦਿਓਗੇ?
ਹਾਂਜੀ, ਜਰਾਬਾਂ ਜੋੜਾ ਵੀ ਦੇ ਦਾਂਗਾ ਵੀਰੇ, ਸੈਂਟ ਦੀ ਸ਼ੀਸ਼ੀ ਵੀ ਦੇ ਦੂੰਗਾ।
ਅੱਛਾ ਅੱਛਾ, ਜਿਹੜਾ ਰੇਟ ਲੈਸ ਲੈਸ ਹੈਗਾ ਉਹ ਤਾਂ ਹੈਗਾ ਹੀ ਹੈਗਾ।
ਉਹਦਾ ਬਈ ਪੰਜ ਹਜ਼ਾਰ ਦੇ ਨਾਲ ਪਰਫਿਊਮ ਵੀ ਹੁੰਦੇ ਵੀਰੇ, ਉਹ ਵੀ ਦਿਖਾਣਾ ਬਾਈ ਜੀ।
ਇੱਕ ਆਪਣੇ ਕੋਲ ਪਰਫਿਊਮ ਵੀ ਹੁੰਦਾ, ਉਹ ਵੀ ਦਿਖਾ ਦਿਓ।
ਆਹ ਦੇਖੋ ਬਾਈ ਜੀ, ਇਹ ਇਤਰਾ ਬਈ ਪਿਓਰ, ਇਹ ਚੌਵੀ ਘੰਟੇ ਦੀ ਫ੍ਰੈਗਨੈਂਸ ਦੀ ਗਾਰੰਟੀ ਹੈ ਬਈ।
ਅੱਛਾ, ਠੀਕ ਹੈ ਵੀ।
ਇਹ ਚੌਵੀ ਘੰਟੇ ਫ੍ਰੈਗਨੈਂਸ ਆਊ ਆਊਗੀ ਬਈ।
ਚੌਵੀ ਘੰਟੇ। ਅੱਛਾ,
ਇੱਕ ਗੱਲ ਹੋਰ ਹੈ, ਪੰਜ ਸੌ ਛੇ ਸੌ ਬਈ ਯਾਰ ਬਠਿੰਡੇ ਵਿਕੀ ਜਾਂਦਾ, ਸਾਰੇ ਕਿਤੇ ਆਹ ਦੁਕਾਨਾਂ ਤੇ ਵਿਕੀ ਜਾਂਦੇ ਆ।
ਹਾਂ, ਜਿਵੇਂ ਵੱਡੀਆਂ ਦੁਕਾਨਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜਾ।
ਆਪਾਂ ਢਾਈ ਸੌ ਵਿੱਚ ਹੀ ਨਾ ਬਈ ਇਹਨੂੰ।
ਅੱਛਾ ਵੀ, ਠੀਕ ਹੈ, ਠੀਕ ਹੈ,
ਹਾਂਜੀ ਬਈ, ਤੇ ਫ੍ਰੈਗਨੈਂਸ ਚੈੱਕ ਕਰਕੇ ਉਹ ਬਾਕੀ ਵੀ ਫ੍ਰੈਗਨੈਂਸ ਹੈਗੇ ਆ, ਫ੍ਰੈਗਨੈਂਸ ਚੈੱਕ ਕਰੋ ਬਈ ਪਹਿਲਾਂ, ਫ੍ਰੈਗਨੈਂਸ ਚੈੱਕ ਕਰ ਬਈ।
ਹੈਗੀ ਹੈ ਗੱਲ।
ਬਈ ਗੱਲਬਾਤ ਪੂਰੀ ਫੁੱਲ ਹੋ ਗਈ ਇਹਦੀ।
ਹੂੰ,
ਆਪਾਂ ਵਧੀਆ ਬਈ, ਇਹ ਇਹ ਵੀ ਸੈਂਟਰ ਦੀ ਸੀ ਦੋਵੇਂ ਨਾਲ। ਹੋਰ ਦੱਸੋ, ਜੇ ਕੋਈ ਪੰਜ ਹਜ਼ਾਰ ਦਾ ਮਾਲ ਲੈਂਦਾ ਆਪਾਂ ਤੋਂ।
ਓਕੇ ਬਈ, ਆਪਣੀ ਕੋਈ ਵੀਡੀਓ ਦੇਖ ਕੇ ਆਉਂਦਾਗਾ, ਬਸ ਉਹ ਬੰਦਾ ਐ ਨਾ ਕਹੇ ਵੀ ਉੱਥੇ Quality ਆਪਾਂ ਨੂੰ ਉਹ ਮਿਲੀ ਨਹੀਂ ਜਿਹੜੀ ਵੀਡੀਓ 'ਚ ਕਹੀ ਸੀ ਬਾਈ ਨੇ, ਲਾਂਭਾ ਨਾ ਆਵੇ ਬਸ।
ਹਾਂਜੀ ਬਾਈ। ਬਾਈ ਉਹੀ Quality ਮਿਲੂਗੀ, ਉਹੀ ਚੀਜ਼, ਲਾਂਭਾ ਨਹੀਂ ਹੁੰਦਾ, ਆਪਾਂ ਬੈਠੇ ਲਾਂਭਾ ਗਿਆ ਬਾਈ।
ਓਕੇ ਵੀਰੇ, ਤੇ ਚੇਂਜ ਵੀ ਹੋਊਗਾ ਹਨਾ?
ਹਾਂਜੀ ਬਾਈ, ਜਦੋਂ ਮਰਜੀ ਬਾਈ।
ਜੇ ਕੋਈ ਪੀਸ ਖਰਾਬ ਹੁੰਦਾ ਉਹ ਚੇਂਜ ਹੋਊਗਾ?
ਇੱਕ ਗੱਲ ਹੋਰ ਆ, ਦੁਕਾਨਦਾਰ ਕੋਈ ਚੇਂਜ ਨਹੀਂ ਕਰਦਾ, ਮੈਂ ਚੇਂਜ ਕਰਕੇ ਦਿੰਦਾ, ਭਾਵੇਂ ਦਸ ਦਿਨਾਂ ਬਾਅਦ ਆ ਜਾਓ, ਭਾਵੇਂ ਵੀਹ ਦਿਨਾਂ ਬਾਅਦ ਆ ਜਾਓ।
ਨਹੀਂ ਕਰਦੇ। ਓਕੇ ਬਾਈ, ਤੇ ਕੰਟੈਕਟ ਨੰਬਰ ਆਪਣਾ ਇੱਕ ਵਾਰੀ ਫੇਰ ਬੋਲ ਦਿਓ।
ਹੋਰ ਦੱਸੋ ਬਾਈ। ਅਠਾਸੀ ਤਿੰਨ ਸੱਤਰ ਅਠੱਤੀ ਅੱਠ ਸੌ ਛੇ ਵੀਰੇ।
ਲੋਕੇਸ਼ਨ ਹੈਗੀ ਹੈਗੀ ਜਿਹੜੀ ਗੋਨਿਆਣਾ ਮੰਡੀ ਬੱਸ ਸਟੈਂਡ ਸਾਹਮਣੇ ਹੈਗਾ Arora sweets, ਗੋਬਿੰਦ ਸਵੀਟਸ ਤੇ ਅਰੋੜਾ ਸਵੀਟਸ ਬਿਲਕੁਲ ਸਾਹਮਣੇ ਆ।
ਗੋ Gobind sweet house ਬਾਈ,
ਤੇ ਨਾਮ ਬੋਲ ਦਿਓ ਬਈ ਆਪਣੀ ਦੁਕਾਨ ਦਾ।
Bansal Fashion Hut ਬਾਈ ਜੀ, ਗੋਨਾ ਮੰਡੀ ਬੱਸ ਸਟੈਂਡ।
ਓਕੇ ਵੀਰੇ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਜੇ ਤੁਸੀਂ ਸ਼ੇਅਰ ਕਰਕੇ ਆਓਗੇ ਤੁਹਾਨੂੰ ਕੋਈ ਹੋਰ ਵੀ ਰਿਆਇਤ ਜ਼ਰੂਰ ਮਿਲੂਗੀ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ।